ਯਾਦ ਰੱਖੋ, ਫਿਰ ਸਮਾਂ ਆਇਆ, ਤੁਹਾਨੂੰ ਨੁਕਤੇ ਸਮਝਣੇ ਪੈਣਗੇ ਜੇ ਤੁਸੀਂ ਇਤਿਹਾਸ ਨੂੰ ਸਮਝਣਾ। ਜਦੋਂ ਬਾਸਰਕੇ ਆਏ ਨੇ ਨਾ ਗੁਰੂ ਰਾਮਦਾਸ ਜੀ, ਉਸ ਵੇਲੇ ਗੁਰੂ ਅਮਰਦਾਸ ਜੀ, ਹਾਲਾਂਕਿ ਉਦੋਂ ਬਾਬਾ ਅਮਰਦਾਸ ਜੀ ਨੇ ਸੇਵਾ ਵਿੱਚ ਨੇ, ਗੁਰੂ ਅੰਗਦ ਸਾਹਿਬ ਦੀ ਸੇਵਾ ਵਿੱਚ ਨੇ ਖਡੂਰ ਸਾਹਿਬ। ਫਿਰ ਇੱਕ ਵੇਲਾ ਆਇਆ ਕਿ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਧੰਨ ਗੁਰੂ ਅਮਰਦਾਸ ਜੀ ਨੂੰ ਦਿੱਤੀ। ਔਰ ਜਦੋਂ ਗੁਰੂ ਅਮਰਦਾਸ ਜੀ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ, ਉਸ ਵੇਲੇ ਮਹਾਰਾਜ ਨੇ ਇੱਕ ਨਗਰ ਵਸਾਇਆ। ਕੀ ਨਾਮ ਹੈ ਉਸ ਨਗਰ ਦਾ? ਉਹ ਬੋਲੋ ਭਲਿਓ। ਚਲੋ ਧਿਆਨ ਕਰ ਲਓ, ਅੱਜ ਧਿਆਨ ਕਰ ਲਿਓ, ਬਹੁਤ ਧਿਆਨ ਨਾਲ ਸੁਣੋ। ਗੁਰੂ ਨਾਨਕ ਸਾਹਿਬ ਨੇ ਇੱਕ ਨਗਰ ਵਸਾਇਆ, ਉਹਦਾ ਨਾਮ ਹੈ ਕਰਤਾਰਪੁਰ ਸਾਹਿਬ, ਜਿਹੜਾ ਕਰਤਾਰਪੁਰ ਸਾਹਿਬ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਉਹ ਗੁਰੂ ਨਾਨਕ ਸਾਹਿਬ ਦਾ ਵਸਾਇਆ ਹੋਇਆ ਹੈ, ਯਾਦ ਰੱਖਿਓ। ਗੁਰੂ ਅੰਗਦ ਸਾਹਿਬ ਨੇ ਇੱਕ ਨਗਰ ਵਸਾਇਆ, ਉਹਦਾ ਨਾਮ ਹੈ ਖਡੂਰ ਸਾਹਿਬ। ਗੁਰੂ ਅਮਰਦਾਸ ਜੀ ਨੇ ਇੱਕ ਨਗਰ ਵਸਾਇਆ, ਉਹਦਾ ਨਾਮ ਹੈ ਗੋਇੰਦਵਾਲ ਸਾਹਿਬ। ਅਗਲੀ ਵੀ ਬੇਨਤੀ ਧਿਆਨ ਵਿੱਚ ਕਰ ਲਓ। ਗੁਰੂ ਰਾਮਦਾਸ ਜੀ ਨੇ ਵੀ ਇੱਕ ਨਗਰ ਵਸਾਇਆ, ਉਹਦਾ ਨਾਮ ਹੈ ਸ੍ਰੀ ਅੰਮ੍ਰਿਤਸਰ ਸਾਹਿਬ। ਪੰਜਵੇਂ ਪਾਤਸ਼ਾਹ ਜੀ ਨੇ ਚਾਰ ਨਗਰ ਵਸਾਏ, ਗੁਰੂ ਅਰਜਨ ਦੇਵ ਜੀ ਨੇ ਚਾਰ ਨਗਰ ਵਸਾਏ। ਇੱਕ ਤਰਨਤਾਰਨ ਸਾਹਿਬ, ਦੂਜਾ ਛੇਹਰਟਾ ਸਾਹਿਬ, ਤੀਜਾ ਜਲੰਧਰ ਲਾਗੇ ਕਰਤਾਰਪੁਰ ਸਾਹਿਬ, ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਵਸਾਇਆ ਹੋਇਆ। ਔਰ ਚੌਥਾ ਜਿਹੜਾ ਨਗਰ ਵਸਾਇਆ ਉਹ ਗੋਬਿੰਦਪੁਰ, ਜਿਹਨੂੰ ਅੱਜ ਕੱਲ੍ਹ ਹਰਗੋਬਿੰਦਪੁਰ ਆਖਿਆ ਜਾਂਦਾ ਹੈ, ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਵਸਾਇਆ ਹੋਇਆ ਹੈ। ਛੇਵੇਂ ਪਾਤਸ਼ਾਹ ਨੇ ਇੱਕ ਨਗਰ ਵਸਾਇਆ, ਕੀ ਨਾਮ ਹੈ ਭਲਾ? ਤੁਸੀਂ ਗਏ ਬਹੁਤ ਵਾਰੀ ਹੋਵੋਗੇ ਪਰ ਤੁਸੀਂ ਖਿਆਲ ਨਹੀਂ ਕਰਦੇ। ਕੀਰਤਪੁਰ ਸਾਹਿਬ। ਜਿਹੜਾ ਕੀਰਤਪੁਰ ਸਾਹਿਬ ਹੈ ਨਾ, ਯਾਦ ਰੱਖਿਓ, ਉਹ ਛੇਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਹੈ। ਇੱਕ ਨਗਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਵਸਾਇਆ, ਉਹਦਾ ਕੀ ਨਾਮ ਹੈ? ਅਨੰਦਪੁਰ ਸਾਹਿਬ। ਜਿਹੜਾ ਅਨੰਦਪੁਰ ਸਾਹਿਬ ਹੈ ਨਾ, ਸਿੱਖ ਨਹੀਂ ਖਿਆਲ ਕਰਦਾ, ਮੈਂ ਕਈ ਵਾਰੀ ਬੇਨਤੀ ਆਖਣਾ ਹੈ, 2200 ਔਰੰਗਜ਼ੇਬੀ ਟਕਾ ਦੇ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਖਰੀਦ ਕੇ, ਮਾਖੋਵਾਲ, ਮਟੋਰ ਮੀਆਂਪੁਰ ਤੇ ਲੋਧੀਪੁਰ, ਤਿੰਨ ਪਿੰਡਾਂ ਦੀ ਜ਼ਮੀਨ 2200 ਔਰੰਗਜ਼ੇਬੀ ਟਕਾ ਦੇ ਕੇ ਮੁੱਲ ਖਰੀਦ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਵਸਾਇਆ ਹੈ। ਖਾਲਸੇ ਦਾ ਘਰ ਹੈ ਤੇ ਖਾਲਸੇ ਨੂੰ ਇਹ ਨਾ ਪਤਾ ਹੋਵੇ ਵੀ ਇਹ ਵਸਿਆ ਕਿਵੇਂ ਹੈ।
ਦਸਵੇਂ ਪਾਤਸ਼ਾਹ ਮਹਾਰਾਜ ਨੇ ਵੀ ਦੋ ਨਗਰ ਵਸਾਏ। ਇੱਕ ਵਸਾਇਆ ਪੌਂਟਾ ਸਾਹਿਬ, ਗੁਰੂ ਜੀ ਦੇ ਚਰਨ ਪਏ ਤਾਂ ਵਸਿਆ। ਦੂਜਾ ਸ੍ਰੀ ਮੁਕਤਸਰ ਸਾਹਿਬ, ਇਹ ਵੀ ਸਤਿਗੁਰੂ ਦੀ ਕਿਰਪਾ ਨਾਲ ਹੀ ਵਸਿਆ ਹੋਇਆ ਹੈ। ਇਹ ਗੱਲਾਂ ਸਾਨੂੰ ਇਤਿਹਾਸ ਦੇ ਪੱਖ ਵਿੱਚੋਂ ਯਾਦ ਰੱਖਣੀਆਂ ਚਾਹੀਦੀਆਂ। ਫਿਰ ਧਿਆਨ ਦਿਓ ਉਸੇ ਬੇਨਤੀ ਵੱਲ, ਜਦੋਂ ਗੋਇੰਦਵਾਲ ਸਾਹਿਬ ਵਸਾਇਆ ਗੁਰੂ ਅਮਰਦਾਸ ਜੀ ਨੇ, ਗੁਰਤਾ ਗੱਦੀ ਮਿਲੀ, ਉਸ ਵੇਲੇ ਪਿੰਡ ਬਾਸਰਕੇ ਤੋਂ ਬੇਅੰਤ ਪਰਿਵਾਰ ਉੱਠ ਕੇ ਗੋਇੰਦਵਾਲ ਸਾਹਿਬ ਗਏ। ਫਿਰ ਮੈਂ ਤੁਹਾਨੂੰ ਸੌਖਾ ਕਰਕੇ ਕਹਾਂ, ਜਦੋਂ ਗੁਰੂ ਜੀ ਨਗਰ ਵਸਾਉਂਦੇ ਸਨ ਨਾ, ਉਦੋਂ ਬੇਅੰਤ ਸੰਗਤਾਂ ਵੀ ਪਿੰਡਾਂ ਥਾਵਾਂ ਵਿੱਚੋਂ ਉੱਠ ਕੇ ਗੁਰੂ ਚਰਨਾਂ ਵਿੱਚ ਚਲੀਆਂ ਜਾਂਦੀਆਂ ਸਨ ਔਰ ਪੱਕੇ ਤੌਰ ਤੇ ਚਲੇ ਜਾਂਦੇ ਸਨ। ਜਦੋਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਸਾਇਆ, ਉਸ ਵੇਲੇ ਵੀ ਬੇਅੰਤ ਸੰਗਤਾਂ ਬੇਅੰਤ ਪਿੰਡਾਂ ਵਿੱਚੋਂ ਉੱਠ ਕੇ ਤੇ ਗੋਇੰਦਵਾਲ ਸਾਹਿਬ ਗਈਆਂ। ਪਿੰਡ ਬਾਸਰਕੇ ਸਤਿਗੁਰੂ ਦਾ ਨਗਰ ਹੈ, ਇੱਥੋਂ ਵੀ ਸੰਗਤਾਂ ਉੱਠੀਆਂ ਤੇ ਗੋਇੰਦਵਾਲ ਸਾਹਿਬ ਗਈਆਂ। ਨਾਨੀ ਮਾਂ ਦੇ ਮਨ ਵਿੱਚ ਵੀ ਵਿਚਾਰ ਆਇਆ ਵੀ ਹੋਰ ਵੀ ਪਰਿਵਾਰ ਜਾ ਕੇ ਵਸ ਗਏ ਨੇ ਤੇ ਮੈਂ ਵੀ ਆਪਣੇ ਦੋਹਤਰੇ ਨੂੰ ਲੈ ਕੇ ਤੇ ਗੋਇੰਦਵਾਲ ਸਾਹਿਬ ਚਲੀ ਜਾਵਾਂ। ਗੋਇੰਦਵਾਲ ਸਾਹਿਬ ਆ ਗਈ। ਹੁਣ ਤੀਜੀ ਥਾਂ ਹੈ। ਪਹਿਲਾਂ ਪ੍ਰਕਾਸ਼ ਚੂਨਾ ਮੰਡੀ ਲਾਹੌਰ ਹੈ, ਫਿਰ ਪਿੰਡ ਬਾਸਰਕੇ ਆਏ, ਹੁਣ ਤੀਜੀ ਥਾਂ ਗੋਇੰਦਵਾਲ ਸਾਹਿਬ ਆ ਗਏ। ਇੱਥੇ ਆ ਕੇ ਵੀ ਘੁੰਗਣੀਆਂ ਵੇਚੀਆਂ। ਇੱਥੇ ਦੋ ਕੰਮ ਕਰਦੇ ਨੇ, ਇੱਕ ਤੇ ਕਿਰਤ ਕਰਦੇ ਨੇ ਘੁੰਗਣੀਆਂ ਵੇਚ ਕੇ, ਤੇ ਦੂਜਾ ਵਕਤ ਕੱਢ ਕੇ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਨਾਨੀ ਮਾਮੀ ਤੇ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਵੀ ਸੇਵਾ ਸਿਮਰਨ ਵੀ ਕਰਦੇ ਨੇ। ਇੱਕ ਵੇਲਾ ਅਜਿਹਾ ਆਇਆ ਕਿ ਨਾਨੀ ਮਾਂ ਨੇ ਆਪਣੇ ਦੋਹਤਰੇ ਦੀ ਬਾਂਹ ਪਕੜ ਕੇ ਗੁਰੂ ਅਮਰਦਾਸ ਜੀ ਨੂੰ ਬੇਨਤੀ ਆਖੀ, ਪਾਤਸ਼ਾਹ ਮੈਂ ਨਦੀ ਕਿਨਾਰੇ ਰੁੱਖੜਾ, ਅੱਜ ਨਹੀਂ ਤੇ ਕੱਲ ਬਿਰਧ ਅਵਸਥਾ ਹੈ, ਸਰੀਰ ਗੁਜ਼ਰ ਜਾਏਗਾ, ਤੇ ਇਹ ਮੇਰਾ ਜਿਹੜਾ ਦੋਹਤਰਾ ਹੈ ਇਹ ਯਤੀਮ ਹੈ, ਇਹ ਅਨਾਥ ਹੈ, ਇਹਦਾ ਮਾਂ ਬਾਪ 7 ਸਾਲ ਦੀ ਉਮਰ ਵਿੱਚ ਅਕਾਲ ਚਲਾਣਾ ਕਰ ਗਿਆ, ਕਿਰਪਾ ਕਰਕੇ ਇਹਦੇ ਸਿਰ ਤੇ ਹੱਥ ਰੱਖਣਾ। ਧੰਨ ਗੁਰੂ ਅਮਰਦਾਸ ਜੀ ਨੇ ਬਚਨ ਆਖੇ ਸਨ, ਮਾਂ ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇਹ ਸਭਨਾਂ ਨੂੰ ਇੱਥੇ ਆਏ ਨੂੰ ਆਸ ਤੇ ਭਰੋਸਾ ਦਿੰਦਾ ਹੈ। ਅੱਜ ਤੋਂ ਬਾਅਦ ਭਾਈ ਜੇਠੇ ਨੂੰ ਪੱਕੇ ਤੌਰ ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸੇਵਾ ਵਿੱਚ ਲਾ ਦਿਓ। ਇੱਥੇ ਆ ਕੇ ਸੇਵਾ ਵਿੱਚ ਲੱਗ ਗਏ। ਤੁਹਾਨੂੰ ਬਹੁਤ ਕੁਝ ਸਿੱਖਣਾ ਪੈਣਾ ਇਤਿਹਾਸ ਵਿੱਚੋਂ। ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਹਿ ਦਿਆਂ, ਫਿਰ ਤੁਹਾਨੂੰ ਬਹੁਤ ਕੁਝ ਪੱਲੇ ਪੈ ਜਾਣਾ। ਸਿੱਖੀ ਦਾ ਜਿਹੜਾ ਦੁਸ਼ਮਣ ਹੈ ਨਾ, ਉਹਨੂੰ ਪਤਾ ਸੀ ਮੈਂ ਸਿੱਖਾਂ ਨੂੰ ਉਜਾੜਨਾ ਕਿਵੇਂ ਹੈ।
ਤੁਸੀਂ ਸਮੁੱਚੀ ਹਿਸਟਰੀ ਵੇਖੋ ਨਾ, ਸਮੁੱਚੀ ਗੁਰੂ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਦਾ, ਤੁਹਾਨੂੰ ਤਿੰਨ ਗੱਲਾਂ ਅਹਿਮ ਨਜ਼ਰ ਆਉਣਗੀਆਂ। ਪਹਿਲੀ ਗੱਲ ਤੁਹਾਨੂੰ ਇਤਿਹਾਸ ਵਿੱਚੋਂ ਨਜ਼ਰ ਆਏਗੀ ਕਿ ਗੁਰੂ ਕਲਗੀਧਰ ਜੀ ਪ੍ਰਪਰ ਪਿਆਨਾ ਕਰ ਗਏ 1708 ਵਿੱਚ, 1708 ਈਸਵੀ ਅੰਦਰ। ਬਹਾਦਰ ਸ਼ਾਹ ਉਦੋਂ ਤਖਤ ਤੇ ਬੈਠਾ ਬਾਦਸ਼ਾਹ ਹੈ। 2 ਸਾਲਾਂ ਬਾਅਦ 1708 ਵਿੱਚ ਪ੍ਰਪਰ ਪਿਆਨਾ ਕੀਤੇ, 1710 ਵਿੱਚ ਜਾ ਕੇ ਬਹਾਦਰ ਸ਼ਾਹ ਨੇ ਸਿੱਖਾਂ ਤੇ ਬਹੁਤ ਤਸ਼ੱਦਦ ਕੀਤਾ। ਸ਼ਾਇਦ ਤੁਹਾਨੂੰ ਇੱਕ ਨੁਕਤਾ ਧਿਆਨ ਵਿੱਚ ਕਰਵਾ ਦਿਆਂ ਇਤਿਹਾਸ ਦਾ। 40-40 ਸਿੱਖਾਂ ਦੀ ਸ਼ਹਾਦਤ ਸਿੱਖ ਕੌਮ ਵਿੱਚ 3 ਵਾਰੀ ਹੋਈ ਹੈ। 40 ਸਿੱਖਾਂ ਦੀ ਸ਼ਹਾਦਤ। ਇੱਕ ਤੇ ਤੁਸੀਂ ਜਾਣਦੇ ਹੋ ਚਮਕੌਰ ਦੀ ਗੜ੍ਹੀ ਵਿੱਚ 40 ਸਿੱਖ ਸਨ। ਦੂਜਾ ਜਿਹੜਾ ਮੁਕਤਸਰ ਸਾਹਿਬ ਦੀ ਧਰਤੀ ਤੇ 40 ਸਿੱਖ ਸਨ। ਤੀਜਾ ਯਾਦ ਰੱਖਿਓ, 1710 ਈਸਵੀ ਦੇ ਅੰਦਰ ਆਹੀ ਮਹੀਨਾ ਸੀ ਅਕਤੂਬਰ ਦਾ, ਬਹਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਸਿੱਖਾਂ ਦੀਆਂ ਗ੍ਰਿਫਤਾਰੀਆਂ ਕਰੋ ਤੇ ਸਿਰ ਕੱਢ ਸਿੱਖ ਆਗੂ ਗ੍ਰਿਫਤਾਰ ਕੀਤੇ ਗਏ। 40 ਸਿੱਖ ਗ੍ਰਿਫਤਾਰ ਕਰਕੇ ਲਾਹੌਰ ਲਿਜਾ ਕੇ ਨਖਾਸ ਚੌਂਕ ਸੀ ਉੱਥੇ, ਨਖਾਸ ਚੌਂਕ ਵਿੱਚ 40 ਟੋਹੇ ਪੁੱਟੇ, ਡੂੰਘੇ ਟੋਹੇ ਪੁੱਟੇ ਕੱਦ ਦੇ ਮੁਤਾਬਕ, ਤੇ ਉਹਨਾਂ ਟੋਇਆਂ ਵਿੱਚ ਸਿੱਖਾਂ ਨੂੰ ਖੜਾ ਕਰਕੇ ਤੇ ਉੱਪਰੋਂ ਜ਼ਾਲਮ ਮਿੱਟੀ ਭਰਦਾ। ਪਹਿਲਾਂ ਗੋਡਿਆਂ ਤੱਕ ਮਿੱਟੀ ਭਰੀ, ਚੰਗੀ ਤਰ੍ਹਾਂ ਮਿੱਟੀ ਨੂੰ ਕੁੱਟਿਆ ਤੇ ਜਿਹੜਾ ਲੱਤਾਂ ਦਾ ਖੂਨ ਸੀ ਉਹ ਉੱਪਰ ਚੜ੍ਹ ਆਇਆ। ਫਿਰ ਉਹਨੇ ਲੱਕ ਤੱਕ ਮਿੱਟੀ ਭਰੀ ਤੇ ਮਿੱਟੀ ਭਰਨ ਤੋਂ ਬਾਅਦ ਮਿੱਟੀ ਨੂੰ ਕੁੱਟਿਆ, ਫਿਰ ਉਹ ਜਿਹੜਾ ਖੂਨ ਉੱਪਰਲੇ ਹਿੱਸੇ ਵਿੱਚ ਆਇਆ, ਆਖਰ ਛਾਤੀ ਤੱਕ ਮਿੱਟੀ ਭਰ ਕੇ ਜਦੋਂ ਚੰਗੀ ਤਰ੍ਹਾਂ ਮਿੱਟੀ ਨੂੰ ਕੁੱਟਿਆ, ਪਹਿਲਾਂ ਖੂਨ ਦੀ ਗੱਲ ਸੀ, ਫਿਰ ਸਾਹ ਲੈਣਾ ਔਖਾ ਹੋ ਗਿਆ। ਯਾਦ ਰੱਖੋ, 40 ਸਿੱਖ 1710 ਈਸਵੀ ਦੇ ਅੰਦਰ ਲਾਹੌਰ ਦੀ ਧਰਤੀ ਤੇ ਟੋਹੇ ਪੁੱਟ ਕੇ ਜ਼ਾਲਮ ਨੇ ਸ਼ਹੀਦ ਕੀਤੇ ਸਨ। ਮੈਂ ਤੁਹਾਨੂੰ ਇੰਨੀ ਬੇਨਤੀ ਕਹਿਣ ਲੱਗੇ ਹਾਂ ਵੀ 40-40 ਸਿੱਖਾਂ ਦਾ ਜਥਾ ਸਿੱਖ ਕੌਮ ਵਿੱਚ 3 ਵਾਰੀ ਸ਼ਹੀਦ ਹੁੰਦਾ ਹੈ। ਚਮਕੌਰ ਦੀ ਗੜ੍ਹੀ ਵਿੱਚ 40 ਨੇ, ਮੁਕਤਸਰ ਸਾਹਿਬ ਦੀ ਧਰਤੀ ਤੇ 40 ਸਿੱਖ ਨੇ ਔਰ ਲਾਹੌਰ ਦੀ ਧਰਤੀ ਤੇ ਟੋਹੇ ਪੁੱਟ ਕੇ 40 ਸਿੱਖਾਂ ਨੂੰ ਪਾਪੀਆਂ ਨੇ ਸ਼ਹੀਦ ਕੀਤਾ ਸੀ।